ਨਵਯੁੱਗ ਡਰਾਮਾਟਿਕ ਕਲੱਬ ਹਦੀਆਬਾਦ ਫਗਵਾੜਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 51ਵੀਂ ਸ਼੍ਰੀ ਰਾਮਲੀਲਾ ਦਾ ਸ਼ੁਭ ਆਗਾਜ਼ ਸ਼ੁੱਕਰਵਾਰ ਤੋਂ ਐਸਡੀ ਪੁੱਤਰੀ ਪਾਠਸ਼ਾਲਾ ਸੀਨੀਅਰ ਸੈਕੰਡਰੀ ਸਕੂਲ ਹਦੀਆਬਾਦ ਦੀ ਗਰਾਊਂਡ ਵਿਖੇ ਬੜੀ ਹੀ ਸ਼ਾਨੋ ਸ਼ੌਕਤ ਨਾਲ ਕੀਤਾ ਗਿਆ। ਇਹ ਸਾਰੀਆਂ ਨਾਈਟਾਂ ਪ੍ਰਧਾਨ ਵਿਵੇਕ ਚੱਢਾ ਸੈਫੀ ਦੀ ਦੇਖ ਰੇਖ ਹੇਠ ਸਮੂਹ ਕਮੇਟੀ ਮੈਂਬਰਾਂ ਵੱਲੋਂ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਕਰਵਾਈਆਂ ਜਾ ਰਹੀਆਂ ਨੇ। ਇਸ ਰਾਮਲੀਲਾ ਦੇ ਤੀਸਰੇ ਦਿਨ ਕਮੇਟੀ ਮੈਂਬਰਾਂ ਵੱਲੋਂ ਪੂਜਾ ਅਰਚਨਾ ਤੋਂ ਬਾਅਦ ਰਾਮ ਬਨਵਾਸ ਦਾ ਨਾਟਕ ਖੇਡਿਆ ਗਿਆ। ਤੀਸਰੇ ਦਿਨ ਦੀ ਖੇਡੀ ਗਈ ਸ਼੍ਰੀ ਰਾਮਲੀਲਾ ਦਾ ਸ਼ੁਭ ਆਗਾਜ਼ ਮੁੱਖ ਮਹਿਮਾਨ ਵਜੋਂ ਪਹੁੰਚੇ ਬ੍ਰਿੰਦਾਵਨ ਤੋਂ ਦਾਸੋ ਤੋਂ ਦਾਸ ਰਿਤੇਸ਼ ਜੀ, ਪਰਮ ਸ਼ਿਸ਼ ਸਵਾਮੀ ਨਰਹਰੀ ਦਾਸ ਜੀ, ਚਾਰ ਧਾਮ ਬਿੱਲੂ ਰਾਣਾ ਮੰਦਰ ਵਾਲਿਆਂ ਨੇ ਰਿਬਨ ਕੱਟਣ ਅਤੇ ਸ਼ਮਾ ਰੋਸ਼ਨ ਕਰਕੇ ਕੀਤਾ। ਉਹਨਾਂ ਨਾਲ ਪੰਕਜ ਚੱਢਾ, ਬਿੰਟਾ, ਸੰਜੀਵ ਚੱਢਾ, ਸਨੀ ਚੱਢਾ, ਵਾਈਸ ਪ੍ਰਧਾਨ ਵਿੱਕੀ ਸ਼ੁਕਲਾ, ਨਰੇਸ਼ ਉੱਪਲ, ਤਰੁਣ ਉੱਪਲ, ਸੀਨੀਅਰ ਵਾਈਸ ਪ੍ਰਧਾਨ ਅਜੇ ਸ਼ਰਮਾ, ਵੈਭਵ ਦੁੱਗਲ ਅਤੇ ਅਨੀਰੁੱਧ ਕੋਮਰਾ ਤੋਂ ਇਲਾਵਾ ਗਿੰਨੀ ਸ਼ਰਮਾ, ਪਿਨਾਕਪਾਣੀ ਭਾਖੜੀ, ਜੁਆਏ ਉੱਪਲ, ਪਵਨ ਸ਼ਰਮਾ, ਸੌਰਵ ਜੋਸ਼ੀ ਆਦਿ ਹਾਜ਼ਰ ਸਨ। ਆਪਣੇ ਸੰਬੋਧਨ ਵਿੱਚ ਉਹਨਾਂ ਜਿੱਥੇ ਸਮੂਹ ਇਲਾਕਾ ਵਾਸੀਆਂ ਨੂੰ ਸ਼੍ਰੀ ਰਾਮਲੀਲਾ ਦੀਆਂ ਵਧਾਈਆਂ ਦਿੱਤੀਆਂ, ਉੱਥੇ ਹੀ ਉਹਨਾਂ ਕਮੇਟੀ ਮੈਂਬਰਾਂ ਵੱਲੋਂ ਕੀਤੇ ਇਸ ਉਪਰਾਲੇ ਨੂੰ ਸਰਾਹੁਣਯੋਗ ਦੱਸਿਆ। ਵੱਡੀ ਗਿਣਤੀ ਵਿੱਚ ਇਲਾਕਾ ਵਾਸੀਆਂ ਨੇ ਇਸ ਰਾਮਲੀਲਾ ਨਾਟਕ ਵਿੱਚ ਪਹੁੰਚ ਕੇ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਨਵਯੁੱਗ ਡਰਾਮਾਟਿਕ ਕਲੱਬ ਹਦੀਆਬਾਦ ਦੇ ਸਮੂਹ ਮੈਂਬਰ ਵੀ ਮੌਜੂਦ ਸਨ। ਇਸ ਸਾਰੇ ਸ਼੍ਰੀ ਰਾਮ ਨਾਟਕ ਦਾ ਸਿੱਧਾ ਪ੍ਰਸਾਰਣ Navrang TV ਤੇ ਵੀ ਦਿਖਾਇਆ ਗਿਆ।
जय श्री राम। नवयुग ड्रामाटिक क्लब हदियाबाद फगवाड़ा में आज बड़ी ही बेखूबी के साथ, बहुत ही पवित्रता के साथ आज का ऐतिहासिक राम नाटक राम बनवास को निभाया गया, किया गया, मंच के द्वारा संचालित किया गया, बहुत ही, बहुत ही बखूबी के साथ और पवित्रता के साथ में। श्री धाम वृंदावन से आने का सौभाग्य प्राप्त हुआ और इस पावन दरबार में, इस पावन मंच पर आज जो है ज्योति प्रचंड करने का भी सौभाग्य प्राप्त हुआ। मैं अपने आप को बहुत सौभाग्यशाली समझता हूँ कि मातृभूमि श्री हदियाबाद में मेरे को उसी मंच पर, जिस मंच पर हम भी बहुत वर्ष पहले जब हम सेवा करते थे, उसी मंच पर आज ज्योति प्रचंड का सौभाग्य प्राप्त हुआ। और किस तरह भगवान श्री राम जी ने बड़ी ही प्रसन्नता के साथ अपने वनवास को स्वीकार किया, तो मैं बहुत ही शुक्रगुजार हूँ पूरे ही इलाका निवासियों का, श्री राम भक्तों का, जो कि इस राम नाटक को देखने के लिए दूर दूर से आते हैं। हम श्री वृंदावन धाम से आए। आप इस पूरी क्लब की मेहनत जो है वो इस रंगमंच पर दिखाई जाती है। तो मैं इन्हीं शब्दों के साथ अपनी वाणी को विराम देता हूँ।
ਨਵਯੁੱਗ ਡਰਾਮਾਟਿਕ ਕਲੱਬ ਦੀ ਅੱਜ ਦੀ ਇਤਿਹਾਸਿਕ ਨਾਈਟ ਦਸ਼ਰਥ ਮਰਨ ਭਰਤ ਬਰਲਾਪ, ਜਿਹੜਾ ਕਿ ਸੀਨ ਸੀਨਰੀਆਂ ਦੇ ਨਾਲ ਸਾਡੇ ਡਾਇਰੈਕਟਰ ਅਜੇ ਸ਼ਰਮਾ ਔਰ ਉਹਨਾਂ ਦੇ ਨਾਲ ਵੈਭਵ ਦੁੱਗਲ, ਅਨੁਰੁੱਧ ਕੁਮਰਾ, ਜਿਹੜਾ ਕਿ ਰੰਗ ਬਰੰਗੀਆਂ ਲਾਈਟਾਂ ਦੇ ਵਿੱਚ ਸਾਡੇ ਜਿਹੜੇ ਪ੍ਰਧਾਨ ਆ ਸੈਫੀ ਚੱਢਾ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਔਰ ਉਹਨਾਂ ਦੇ ਸੀਨੀਅਰ ਵਾਈਸ ਪ੍ਰਧਾਨ ਵਿੱਕੀ ਸ਼ੁਕਲਾ ਜੀ ਔਰ ਸਾਰੀ ਟੀਮ ਦਾ ਇਸ ਰਾਮ ਨਾਟਕ ਦੇ ਵਿੱਚ ਪੂਰਾ ਸਹਿਯੋਗ ਆ, ਸ਼ਹਿਰ ਵਾਸੀਆਂ ਦਾ ਵੀ ਸਹਿਯੋਗ ਆ। ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਠੀਕ 8:30 ਵਜੇ ਹਰ ਵਾਰੀ ਪਹੁੰਚਣ ਦੀ ਕਿਰਪਾਲਤਾ ਕਰੋ ਤਾਂ ਜੋ ਕੋਈ ਵੀ ਸੀਨ ਦੇਖਣ ਤੋਂ ਤੁਸੀਂ ਪਿੱਛੇ ਨਾ ਰਹਿ ਜਾਓ। ਔਰ ਸਭ ਤੋਂ ਵੱਧ ਅਸੀਂ ਧੰਨਵਾਦੀ ਹਾਂ ਨਵਰੰਗ ਚੈਨਲ ਵਾਲਿਆਂ ਦੇ, ਬਸਰਾ ਜੀ ਦੇ, ਜਿਹੜੇ ਕਿ ਸਾਡੀ ਜਿਹੜੀ ਰਾਮਲੀਲਾ ਨੂੰ ਲਾਈਵ ਦਿਖਾਉਂਦੇ ਆ ਔਰ ਸਾਡੇ ਜਿਹੜੇ ਰਾਮ ਨਾਟਕ ਆ, ਇਸ ਕਲੱਬ ਦੇ ਨਾਲ ਜਿਹੜੇ ਜੁੜੇ ਹੋਏ ਪਾਤਰ, ਜਿੰਨੇ ਵੀ ਦਾਨੀ ਸੱਜਣ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਬੈਠੇ ਆ, ਉਹਨਾਂ ਨੂੰ ਵੀ ਰਾਮ ਨਾਟਕ ਦੇਖਣ ਦਾ ਮੌਕਾ ਮਿਲਦਾ ਵਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।